Malerkotla_Times ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਦਿਨ ਸ਼ਨੀਵਾਰ 22 ਨਵੰਬਰ 2025। ਅੱਜ ਤੁਹਾਨੂੰ ਮਲੇਰਕੋਟਲਾ ਦੇ ਮੋਤੀ ਬਾਜ਼ਾਰ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਰਿਆਸਤੀ ਦੌਰ 'ਚ ਚੜ੍ਹਦੇ ਪੰਜਾਬ ਦੀ ਇੱਕੋ ਇੱਕ ਮੁਸਲਿਮ ਰਿਆਸਤ ਮਲੇਰਕੋਟਲਾ ਦੇ ਮੋਤੀ ਬਾਜ਼ਾਰ ਦੀ ਸਥਾਪਨਾ ਸੰਨ 1911 ਵਿੱਚ ਕੀਤੀ ਗਈ ਸੀ ਅਤੇ ਇਹ 1947 ਵਿੱਚ ਪਾਕਿਸਤਾਨ ਦੀ ਸਥਾਪਨਾ ਤੋਂ ਪਹਿਲਾਂ ਹੋਈ ਸੀ। ਇਸ ਬਾਜ਼ਾਰ ਵਿੱਚ ਉਸ ਸਮੇਂ 22 ਦੇ ਕਰੀਬ ਦੁਕਾਨਾਂ ਸਨ, ਜੋ ਕਿ ਹੁਣ ਮੌਜੂਦਾ ਦੌਰ ਵਿੱਚ 1000 ਤੋਂ ਵੱਧ ਚੁੱਕੀ ਹੈ। ਮੋਤੀ ਬਾਜ਼ਾਰ 'ਚ ਸਾਰੀਆਂ ਇਮਾਰਤਾਂ ਇੱਕੋ ਹੀ ਨਕਸ਼ੇ 'ਤੇ ਬਣੀਆਂ ਹੋਈਆਂ ਹਨ। ਉਸ ਸਮੇਂ ਦੇ ਮੋਤੀ ਬਾਜ਼ਾਰ ਨੂੰ ਪੰਜਾਬ ਦਾ ਸਭ ਤੋਂ ਵਧੀਆ ਬਾਜ਼ਾਰ ਵਜੋਂ ਜਾਣਿਆ ਜਾਂਦਾ ਸੀ। ਮੋਤੀ ਬਾਜ਼ਾਰ ਦੀਆਂ ਕੁਝ ਇਮਾਰਤਾਂ ਸਮੇਂ ਬੀਤਣ ਨਾਲ ਢਹਿ ਗਈਆਂ ਅਤੇ ਕੁਝ ਨੂੰ ਢਾਹ ਦਿੱਤਾ ਗਿਆ। ਮੌਜੂਦਾ ਸਮੇਂ ਪੁਰਾਣੀਆਂ ਇਮਾਰਤਾਂ 'ਚੋਂ ਕੁਝ ਹੀ ਇਮਾਰਤਾਂ ਬਚੀਆਂ ਹਨ। ਇਸ ਬਾਜ਼ਾਰ ਵਿੱਚ ਆਉਣਾ ਜਾਣਾ ਆਸਾਨ ਹੈ।